ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਕਾਲਾ ਕੱਛਾ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਿੰਨ ਨੌਜਵਾਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦਿੱਤੇ ਜਾ ਰਹੇ ਸੀ ਨੇ। police ਦੀ ਜਿਹੜੀ ਸਿਰਦਰਦੀ ਇਹ ਚੋਰ ਬਣੇ ਹੋਏ ਸਨ, ਕਿਉਂਕਿ ਲਗਾਤਾਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸਨ, ਪਰ police ਇਹਨਾਂ ਦੇ ਪਿੱਛੇ ਜਿਹੜਾ ਆ ਬੜੇ ਹੱਥ ਧੋ ਕੇ ਪਈ ਹੋਏ ਸੀ। ਪਰ ਜਦੋਂ ਇਸ police ਨੂੰ ਜਦੋਂ ਕਾਮਯਾਬੀ ਮਿਲੀ ਔਰ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ 40 ਮੋਬਾਈਲ ਜਿਹੜੇ ਆ ਉਹ ਬਰਾਮਦ ਕਰ ਲਿੱਤੇ ਗਏ ਨੇ। ਔਰ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ police ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਕਿ ਤਕਰੀਬਨ ਹੁਣ ਤੱਕ ਇਹਨਾਂ ਤਿੰਨਾਂ ਨੌਜਵਾਨਾਂ ਵੱਲੋਂ 700 ਦੇ ਕਰੀਬ ਜਿਹੜਾ ਆ ਉਹ ਮੋਬਾਈਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਔਰ ਕਈ ਜਿਹੜੇ ਸੋਨੇ ਦੇ ਗਹਿਣੇ ਵੀ ਨੇ ਉਹ ਵੀ ਬਰਾਮਦ ਜਿਹੜੇ police ਵੱਲੋਂ ਕੀਤੇ ਗਏ ਨੇ। ਔਰ ਵੱਡੀ ਜਿਹੜੀ ਸਿਰਦਰਦੀ ਜਿਹੜੀ police ਦੇ ਸਿਰ ਦੇ ਉੱਤੋਂ ਜਿਹੜੀ ਹਟੀ ਹੈ, ਕਿਉਂਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੇ ਕਾਰਨ ਜਿਹੜਾ police ਦੇ ਉੱਤੇ ਵੀ ਜਿਹੜਾ ਵੱਡਾ ਜਿਹੜਾ ਪ੍ਰੈਸ਼ਰ ਸੀਗਾ। ਹੁਣ ਇਹਨਾਂ ਤਿੰਨਾਂ ਨੂੰ ਕਾਬੂ ਕਰਕੇ ਹੁਣ ਜਿਹੜੀ police ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜਦੋਂ ਇਹ ਕਿਸੇ ਦੇ ਘਰ ਦੇ ਵਿੱਚ ਐਂਟਰ ਹੁੰਦੇ ਸਨ ਜਾਂ ਉਹਨਾਂ ਤੇ ਸਪਰੇਅ ਤੇ ਨਹੀਂ ਕਰਦੇ ਸੀ ਜਾਂ ਕੋਈ ਚੀਜ਼ ਸੁੰਘਾਉਂਦੇ ਸਨ, ਇਹ ਸਾਰੀ ਚੀਜ਼ਾਂ ਦੀ ਜਿਹੜੀ ਪੜਤਾਲ ਆ ਉਹ police ਵੱਲੋਂ ਫਿਲਹਾਲ ਜਿਹੜੀ ਉਹ ਕੀਤੀ ਜਾ ਰਹੀ ਹੈ।
ਮੁਕੱਦਮਾ ਨੰਬਰ 32/24, ਥਾਣਾ ਸੁਲਤਾਨਵਿੰਡ, ਜਿਹਦੇ ਵਿੱਚ ਕੰਪਲੇਨੈਂਟ ਦਾ ਇਹ ਕਹਿਣਾ ਸੀ ਕਿ 17 ਤੇ 18 ਮਾਰਚ ਦੀ ਦਰਮਿਆਨੀ ਰਾਤ ਨੂੰ ਜਦ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ, ਤਦ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ। ਇਸੀ ਦੀ ਤਫਤੀਸ਼ ਨੂੰ ਫਾਲੋ ਅਪ ਕਰਦੇ ਹੋਏ ACP south ਦੀ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਦੇ ਮੈਂਬਰਸ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ, ਇਹ ਹਨ ਆਕਾਸ਼ਦੀਪ ਉਰਫ ਕਾਸ਼ੀ, ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿੰਮੂ। ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ, ਪਿੰਡ ਵਿਰਪਾਲ ਅਤੇ ਪੰਡੋਰੀ ਦੇ। ਇਹਨਾਂ ਦੀ ਮੋਡਸ ਆਪਰੈਂਡੀ ਇਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ, ਸਪੈਸ਼ਲੀ ਥਾਣਾ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1-1.5 ਸਾਲ ਤੋਂ। ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਘੀ ਨੀਂਦ 'ਚ ਹੁੰਦੇ ਹਨ, ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੇਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ, ਜਦ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਕਿ ਥੋੜਾ ਮਾੜਾ ਹੈ, ਥੋੜਾ ਕਮਜ਼ੋਰ ਹੈ, ਇਹ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ, ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟੈਰੇਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ, ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰ ਸੌ ਰਹੇ ਹੁੰਦੇ ਸਨ, ਉਹਨਾਂ ਦੇ ਬੈੱਡ ਸਾਈਡਸ ਤੋਂ mobile phone, cash, wallet, gold jewellery ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ। ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ। ਇਹ ਵਾਲੇ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ-ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ। 2017 ਤੋਂ ਹੀ ਥਾਣਾ ਸੁਲਤਾਨਵਿੰਡ, ਥਾਣਾ ਮਕਬੂਲਪੁਰਾ ਐਂਡ ਈਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕੱਦਮੇ ਦਰਜ ਹਨ। ਪਰ ਬਾਅਦ ਵਿੱਚ ਕੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੈਂਡੀ ਬਦਲੀ ਅਤੇ ਘਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਇਹ ਸਾਰੇ ਤਕਰੀਬਨ 25-26 ਸਾਲਾਂ ਦੇ ਹਨ, ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ। ਇਹਨਾਂ ਦੇ ਉੱਤੇ ਪਹਿਲਾਂ ਵੀ 7 ਮੁਕੱਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ, ਜਿਨ੍ਹਾਂ ਵਿੱਚ ਕਈ high end mobile phones, iPhones ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ ਗੋਲਡ ਜਵੈਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ, ਉਹਦੀ ਵੀ ਬਰਾਮਦਗੀ ਹੋਈ ਹੈ। ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਡ ਹੈ। ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦਾ ਜਿਹੜਾ ਮੋਡਸ ਆਪਰੈਂਡੀ ਹੈ, ਇਸ ਤੇ ਹੋਰ ਰੋਸ਼ਨੀ ਪਾਈ ਜਾ ਸਕੇ। ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ, ਉਸ ਤੋਂ ਅਗਲੇ ਦਿਨ ਜਨਰਲੀ ਉਹ 5-6 ਵਜੇ ਜਾਗ ਜਾਂਦੇ ਸੀ, ਪਰ ਸਟ੍ਰੇਂਜਲੀ ਉਹ ਇੰਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨ ਇਹ 9-10 ਵਜੇ ਜਾਗੇ ਹਨ। ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ।
ਜਿਨ੍ਹਾਂ ਨੂੰ ਫੋਨ ਇਹ ਵੇਚਦੇ ਸਨ, ਸਿਟੀ 'ਚ ਵੇਚਦੇ ਸਨ ਜਾਂ ਇਹਨਾਂ ਦਾ ਕੁਝ ਪਤਾ ਲੱਗਾ ਕਿ ਇਹ ਕਿੱਥੇ ਕਿੱਥੇ ਵੇਚਦੇ ਸਨ ਬੰਦੇ?
ਜੀ, ਇਹ ਕਮਿਸ਼ਨਰੇਟ ਚੋਂ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ। ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ, ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਨੇ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ, ਉਹ ਸਾਰਿਆਂ ਨੂੰ ਆਪਾਂ ਸ਼ਾਮਿਲ ਕਰ ਰਹੇ ਹਾਂ।
ਇਹ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਹੋਏ ਆ ਜਾਂ ਜਿੱਥੇ ਇਹਨਾਂ ਨੇ ਵੇਚੇ ਸੀ ਉੱਥੋਂ ਲਏ ਨੇ?
ਨਹੀਂ ਜੀ, ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ।
ਮੈਮ, ਇਹ ਤਿੰਨ ਹੀ ਆ ਕਿ ਹੋਰ ਵੀ ਇਹਨਾਂ ਦੇ ਨਾਲ ਹੈਗੇ ਇਹਨਾਂ ਦੇ ਗੈਂਗ ਦੇ?
ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਣ ਨੇ ਜਿਹੜੇ ਇਸ ਵੇਲੇ ਫਰਾਰ ਹਨ, ਜਲਦੀ ਕਾਬੂ ਹੋ ਜਾਣਗੇ। ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ, ਇਹ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ, ਉਹਦੀ ਮੰਗੇਤਰ ਹੈ।
ਜਿਹੜੀ ਇਹਦੇ ਸੱਟ ਲੱਗੀ ਆ, ਭੱਜਣ ਲੱਗਿਆ ਲੱਗੀ ਆ ਜਾਂ ਕਿ ਉੱਪਰ ਹੀ ਇਹਨਾਂ ਦੇ ਸੱਟ ਲੱਗੀ ਜਿਹੜੇ ਤਿੰਨ?
ਜੀ ਨਹੀਂ, ਭੱਜਣ ਲੱਗਿਆਂ ਲੱਗੀ ਹੈ।
ਮੈਮ, ਨਸ਼ੇ ਦੇ ਆਦੀ ਵੀ ਹੈਗੇ ਨੇ?
ਜੀ,
ਮੈਡਮ, ਇਹ ਜੁਐਲਰੀ ਜਿਹੜੀ ਹੈ, ਇਹਦਾ ਕੋਈ ਹੈਗਾ ਰਿਕਾਰਡ?
ਹਾਂਜੀ, ਇਹਦੀ FIR ਵੀ ਦਰਜ ਹੈਗੀ ਹੈ ਜੀ।
ਸਾਰੇ ਕ੍ਰਾਈਮ ਨਾਈਟ ਦੇ ਵੇਲੇ ਹੋਏ ਆ ਜਾਂ ਕੋਈ ਦਿਨ ਦੇ ਵੇਲੇ ਕੀਤਾ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ, ਇਹ ਕੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਹੁਣ ਤੱਕ ਕਿੰਨੇ ਕੁ ਮੋਬਾਈਲ ਇਹਨਾਂ ਵੱਲੋਂ ਜਿਹੜੇ ਚੋਰੀ ਆ ਉਹ ਕੀਤੇ ਗਏ ਨੇ? 700 ਦੱਸਿਆ ਜਾ ਰਿਹਾ ਉਹਦੇ।
ਜੀ, ਇਹਨਾਂ ਦੀ ਐਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ, ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅੱਜ ਤੱਕ ਚੋਰੀ ਕੀਤੇ ਹਨ।
ਮੈਮ, ਪਹਿਲੇ ਕਦੀ ਅਰੈਸਟ ਹੋਏ ਨੇ ਜਾਂ ਪਹਿਲੇ ਬੇਲ ਤੇ ਗਏ ਨੇ, ਬੇਲ ਆਊਟ ਹੋਏ ਨੇ, ਜਾਂ ਕਿ ਇਹ ਪਹਿਲੀ ਵਾਰੀ, it is for the first time they are?
ਜੀ ਨਹੀਂ, ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ। ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ। ਇਹ ਜਿਹੜਾ ਨਵਾਂ ਮੋਡਸ ਆਪਰੈਂਡੀ ਹੈ, ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਹੈ।
ਮੈਮ, ਜਿੱਦਾਂ ਤੁਹਾਨੂੰ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਗੂੜ੍ਹੀ ਨੀਂਦ ਸੌਂ ਜਾਂਦੇ ਹਾਂ, ਜਿਹਨਾਂ ਤੁਹਾਨੂੰ ਕੰਪਲੇਂਟ ਕੀਤੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਦੇ ਸੀ ਉਹਨਾਂ ਨੂੰ ਬੇਹੋਸ਼ੀ ਦੇ ਲਈ?
ਜੀ। ਜੀ। ਅਸੀਂ ਜਿਹੜੇ ਵੀ ਕੰਪਲੇਨੈਂਟਸ ਨੂੰ ਅਜੇ ਟੱਚ ਕਰ ਪਾਏ ਹਾਂ, ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜ੍ਹੀ ਨੀਂਦ ਵਿੱਚ ਸੁੱਤੇ ਰਹਿ ਗਏ ਸਵੇਰੇ, ਐਦਾਂ ਹੀ ਇੱਕ ਕੰਪਲੇਨੈਂਟ ਦਾ ਇਹ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇਅ ਦਾ ਵੀ ਇਸਤੇਮਾਲ ਕਰਦੇ ਸੀ। ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋਡਸ ਆਪਰੈਂਡੀ ਹੋਰ ਜਾਣਾਂਗੇ।
ਮੈਡਮ, ਸਿਟੀ ਵਿੱਚ ਐਕਟਿਵ ਹੈਗੇ ਸੀਗੇ, ਸਿਵਲ ਲਾਈਨ ਵਿੱਚ ਵੀ ਐਕਟਿਵ ਹੈਗੇ ਸੀ?
ਜੀ, ਇਹ ਸਿਟੀ ਵਿੱਚ ਐਕਟਿਵ ਸੀ। ਇਹ ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ। ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾਂ ਕਰਦੇ ਸਨ, ਇੱਕ ਤਾਂ ਇਹਨਾਂ ਲਈ ਭੱਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਏ ਹਾਂ, ਉਹ ਵੱਖਰੀ ਗੱਲ ਹੈ। ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੈਂਡੀ ਤੋਂ ਔਖੀ ਹੈ, ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ, ਇਸ ਲਈ ਇਹ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ।
ਮੈਮ, ਇਹਨਾਂ ਨੂੰ ਕਾਬੂ ਜਦੋਂ ਕੀਤਾ ਵਾ, ਇਹ ਚੋਰੀ ਦੀ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਸੀ ਉਦੋਂ ਕਾਬੂ ਕੀਤਾ ਮੌਕੇ ਤੇ ਜਾਂ ਫਿਰ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਘਰੋਂ ਚੁੱਕਿਆ?
ਇਹਨਾਂ ਨੂੰ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ। ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ, ਅਤੇ ਇੱਕ ਦੋਸ਼ੀ ਸੁਲਤਾਨਵਿੰਡ ਤੋਂ ਅਰੈਸਟ ਕੀਤਾ ਗਿਆ।
ਜਿਹਦੀ ਲੱਤ ਟੁੱਟੀ ਹੋਈ ਆ, ਉਹ ਕਿਸ ਹਾਲਾਤ ਸੀ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰਨ ਵਾਸਤੇ?
ਜੀ। ਜੀ ਦੇਖੋ, ਉਹਨੂੰ ਪਤਾ ਸੀਗਾ ਕਿ ਉਹਨੇ ਇਹ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ। police ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਹੈ।
ਇਹ ਡਿੱਗ ਪਿਆ ਵਾ ਜਾਂ
ਮੈਮ, ਕੋਈ ਹਥਿਆਰ ਵੀ ਮੈਮ, ਕੋਈ ਹਥਿਆਰ ਵੀ ਕੈਰੀ ਕਰਦੇ ਸਨ?
ਜੀ। ਜੀ ਨਹੀਂ, ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ। ਲੋਕਾਂ ਨੂੰ ਇੱਦਾਂ ਡਰਾਉਂਦੇ ਧਮਕਾਉਂਦੇ ਨਹੀਂ ਸੀਗੇ। ਕੋਈ ਮਾਰ ਕੁੱਟ ਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਘੀ ਨੀਂਦ 'ਚ ਹੁੰਦੇ ਸੀ। ਹੁਣ ਇਹ ਕੀ ਕੈਮੀਕਲ ਇਸਤੇਮਾਲ ਕਰਦੇ ਨੇ, ਕੀ ਨਹੀਂ, ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਇਹ ਮਹਿੰਗੇ ਤੋਂ ਮਹਿੰਗਾ ਮੋਬਾਈਲ ਕਿੰਨਾ ਇਹਨਾਂ ਨੇ ਦੱਸਿਆ ਵੀ ਕਿਹੜਾ ਸੀ?
ਜੀ ਦੇਖੋ, ਇਹ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ, ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਨੇ।
ਅੱਛਾ, ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਕੋਈ ਗੈਂਗਸਟਰ ਜਾਂ ਫਿਰ ਕੋਈ ਨਸ਼ਾ ਤਸਕਰ ਜਿਹੜੀ ਫੋਨ ਕਾਲ ਕਰਦੇ ਆ, ਫਿਰੌਤੀਆਂ ਮੰਗਦੇ, ਲੱਗਦਾ ਕਿ ਇਹਨਾਂ ਫੋਨਾਂ ਦਾ ਇਸਤੇਮਾਲ ਹੋ ਸਕਦਾ, ਉਹ ਕਰਦੇ ਹੋਣਗੇ?
ਜੀ, ਪੋਸਿਬਿਲਿਟੀ ਐਕਸਕਲੂਡ ਆਊਟ ਅਸੀਂ ਨਹੀਂ ਕਰ ਸਕਦੇ, ਹੋ ਸਕਦਾ ਹੈ।
ਮੈਡਮ, ਜਿਹੜੇ ਇਹਨਾਂ ਦੇ ਸੱਤ ਕੇ ਚੱਲਦੇ ਪਏ ਆ, ਉਹ ਚੋਰੀ ਦੇ ਹੀ ਚੱਲਦੇ ਪਏ ਕਿ ਹੋਰ ਵੀ ਚੱਲਦੇ ਪਏ ਆ?
ਜੀ, ਇਹ ਚੋਰੀ ਦਾ ਹੈਗਾ ਤੇ ਇੱਕ NDPS ਦਾ ਵੀ ਮੁਕੱਦਮਾ ਹੈਗਾ ਇਹਨਾਂ ਦਾ।
ਜ਼ਿਆਦਾਤਰ ਮੋਬਾਈਲ ਫੋਨ ਹੀ ਜਿਹੜਾ ਚੋਰੀ ਦੀ ਵਾਰਦਾਤ ਮਤਲਬ ਕਰਦੇ ਸਨ, ਮੋਬਾਈਲ ਫੋਨ ਹੀ ਇਕੱਲੇ ਕਰਦੇ ਸਨ ਜਾਂ ਹੋਰ ਵੀ ਕੈਰੀ?
ਜੀ, ਇਹਨਾਂ ਨੂੰ ਜੋ ਵੀ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਏ ਜਾਂ ਈਜ਼ੀਲੀ ਹੱਥ ਪੈ ਜਾਵੇ, ਵਿਦਆਊਟ ਕਿਸੇ ਲੋਕਾਂ ਨੂੰ ਜਾਗਦੇ ਹੋਏ, ਤੇ ਉਹ ਰਿਕਵਰ ਕਰ ਲੈਂਦੇ ਸੀ। ਜਨਰਲੀ ਇਹ ਕਹਿੰਦੇ ਸੀ ਮੋਬਾਈਲ ਫੋਨਸ ਹੀ ਬੈੱਡ ਸਾਈਡ ਤੇ ਪਏ ਹੁੰਦੇ ਨੇ, ਜਿਨ੍ਹਾਂ ਦੀ ਜਵੈਲਰੀ ਪਈ ਹੁੰਦੀ ਸੀ ਉਹ ਤੇ ਜਵੈਲਰੀ ਕਰ ਲੈਂਦੇ ਸੀ।
Number you are telling 700 It's not a small number.
ਜੀ। ਬਿਲਕੁਲ।
ਤੇ ਇਹ ਇੱਕੋ ਬੰਦੇ ਨੂੰ ਅੱਗੇ ਜਿਸ ਤਰ੍ਹਾਂ ਸਪਲਾਈ, ਜੇ ਮੰਨ ਲਓ ਕਿ ਕਿਸੇ ਨੂੰ ਇੱਕ ਫਿਕਸ ਕੀਤਾ ਹੈ, ਮੈਂ ਤੁਹਾਨੂੰ ਭੇਜੀ ਜਾਵਾਂਗਾ ਤੇ ਤੂੰ ਅੱਗੇ ਵੇਚੀ ਜਾਈਂ, ਹਨਾ, ਉਹਨੂੰ ਪਾਰਟਸ ਕਰਕੇ, ਡਿਸਮੈਂਟਲ ਕਰਕੇ ਜਿੱਦਾਂ ਵੀ, ਜਾਂ ਫਿਰ ਪੰਜਾਬ ਦੇ ਵਿੱਚ ਪੂਰੇ 'ਚ ਹੀ ਇਹ ਮਤਲਬ ਆਪਣੇ ਵੱਖ-ਵੱਖ ਥਾਵਾਂ ਤੇ ਜਾ ਕੇ ਵੇਚ ਦਿੰਦੇ ਸਨ, ਹਨਾ, ਇਹਨਾਂ ਨੇ ਬੰਦੇ
ਇਸੇ ਤਰ੍ਹਾਂ ਦਾ ਇੱਕ ਮਾਮਲਾ ਪਹਿਲਾਂ ਵੀ ਆਇਆ ਸੀ।
ਜੀ।
ਬਣਾਏ ਸੀਗੇ, ਇੱਦਾਂ ਦਾ ਕੋਈ ਸਿਸਟਮ ਸਾਹਮਣੇ ਆਇਆ?
ਜੀ, ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਇਰ ਨਹੀਂ ਸਾਹਮਣੇ ਆਇਆ। ਇਹ ਅੱਗੇ ਸੈਕਿੰਡ ਹੈਂਡ ਕਾਫੀ ਲੋਕਾਂ ਨੂੰ, ਵੱਖ-ਵੱਖ ਲੋਕਾਂ ਨੂੰ ਵੇਚ ਦਿੰਦੇ ਸਨ। ਅਤੇ ਸਾਰੇ ਮੀਡੀਆ ਪਰਸਨਲ ਦੇ ਥਰੂ ਮੈਂ ਸੁਸਾਇਟੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹੈਗੀ ਆ ਕਿ ਮਾੜੇ ਅਨਸਰਾਂ ਦੀ ਮੋਡਸ ਆਪਰੈਂਡੀ ਬਦਲਦੇ ਰਹਿੰਦੇ ਨੇ। ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਹੈਗੀ ਹੈ। ਕਮਿਊਨਿਟੀ ਪੁਲਿਸਿੰਗ ਦੇ ਤਹਿਤ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਹਮੇਸ਼ਾ ਆਪਣੇ ਘਰ ਲੌਕਡ ਰੱਖਣ, ਆਪਣਾ ਡਬਲ ਚੈੱਕ ਕਰਨ ਆਪਣੇ ਲੌਕਿੰਗ ਸਿਸਟਮ ਨੂੰ, ਸਪੈਸ਼ਲੀ ਰਾਤ ਵੇਲੇ। ਧੰਨਵਾਦ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।